ਤੁਹਾਡੇ ਘਰ ਰੱਬ ਆ ਗਿਆ ਅੱਜ ਭੈਣ ਜੀ, ਦੇਖੋ ਤੁਹਾਡੀ ਮਦਦ ਕਰਨਾ ਹੈ।
ਡੈਡੀ ਇਹਨਾਂ ਦਾ ਨਸ਼ਾ ਪੱਤਾ ਕਰਦਾ ਤੇ ਮੈਂ ਲੋਕਾਂ ਦਾ ਕੰਮ ਕਰਕੇ ਬੱਚੇ ਪਾਲੇ।
ਨਾ ਨਾ ਡਰੀ ਦਾ, ਡਰੀ ਦਾ ਬੇਟਾ।
ਦੋ ਬੇਟੀਆਂ।
ਬੋਲਦਾ ਪੂਰਾ ਵਧੀਆ।
ਆ
ਦਿਮਾਗ ਨਹੀਂ ਕੰਮ ਕਰਦਾ ਵੀਰੇ,
ਸਕੂਲ ਜਾਣਾ।
ਭੱਜ ਜਾਂਦਾ, ਸੰਗਲਾਂ ਨਾਲ ਬੰਨ ਕੇ ਰੱਖੀਦਾ।
ਆ ਮਾਤਾ, ਆ ਫੜੋ, ਆ ਹੋਰ ਦਿਓ ਵੀਰੇ।
ਆ
ਬੋਲੇ ਸੋ ਨਿਹਾਲ।
ਆ ਲਿਆ ਸਤਿ ਅਕਾਲ।
ਇਹ ਆ ਆ ਦੇਖ, ਸੈਂਸ ਹੈਗੀ ਆ ਚੀਜ਼ ਦੀ ਹਨਾ। ਸਤਿ ਸ੍ਰੀ ਅਕਾਲ।
ਸੱਚ ਦੀਆਂ, ਸੱਚ ਦੀਆਂ।
ਅੱਛਾ, ਬਾਈ ਜੀ ਮਦਦ ਕਰਕੇ ਗਏ ਆ, ਕੀ ਕਰੇਗਾ ਪੈਸਿਆਂ ਦਾ?
ਧੰਨਵਾਦ ਕਰ ਦੋ ਵੀਰੇ, ਧੰਨਵਾਦ ਕਰ ਦੋ ਪੁੱਤ।
ਆਪਾਂ ਧੰਨ ਗੁਰੂ ਨਾਨਕ।
ਵਾਹ ਜੀ ਵਾਹ, ਵਾਹ ਜੀ ਵਾਹ, ਧੰਨ ਗੁਰੂ ਨਾਨਕ। ਹੋਰ ਕੀ ਚਾਹੀਦਾ?
ਆਜੋ ਆਜੋ।
ਗੁਰੂ
ਰੱਬ
ਧੰਨਵਾਦ ਵੀਰ ਜੀ ਤੁਹਾਡਾ
ਨਾਨਕ ਆ ਗਿਆ।
ਵਸਦਾ।
ਬਹੁਤ ਬਹੁਤ।
ਪੰਜ ਦਾ ਪੀ।
ਆ ਮੈਨੂੰ ਦੇ ਦਿਓ, ਆ ਮੈਨੂੰ ਦੇ ਦਿਓ। ਆ ਮੈਂ ਰੱਖ ਲਾਂ।
ਧੰਨ ਗੁਰੂ ਨਾਨਕ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ। ਕਿ
ਵੀਰ ਜੀ ਧੰਨ ਧੰਨ।
ਜੈਕਾਰਾ ਛੱਡ ਦੇ ਫਿਰ, ਬੋਲੇ ਸੋ ਨਿਹਾਲ।
ਬਾਈ, ਇੱਥੇ ਆ ਕੇ ਤਾਂ ਸਭ ਇੱਥੇ ਆ ਕੇ ਪਤਾ ਲੱਗਦਾ ਜ਼ਿੰਦਗੀ ਦਾ।
ਸਤਿ ਅਕਾਲ।
ਰਾਈਟ ਹੈ ਨਾ।
ਸਤਿ ਅਕਾਲ।
ਪਤਾ ਕੌਣ ਹੈ Mankirat Aulakh ਨੇ ਗਾਣੇ?
ਮਾਂ ਕੀਤਾ।
ਨਾ ਵੀ ਲੈ ਲੈ।
ਹਾਂ,
ਬੋਲ।
ਆ ਕੌਣ ਲੱਗਦਾ?
ਇਹ ਬੇਲੀ ਮੇਰੇ ਸਾਰੇ।
ਐਮੀ ਵਿਰਕ ਵਰਗਾ ਤਾਂ ਲੱਗਦਾ।
ਵੇਲੇ ਮੈਂ ਲੋਕਾਂ ਦੇ
ਲੋਕਾਂ ਦੀਆਂ ਅੱਖਾਂ,
ਗਾਣੇ ਸੁਣਦਾ ਹੁੰਦਾ ਨਾ, ਗਾਣੇ ਸੁਣਦਾ ਹੁੰਦਾ। ਬਾਈ ਜੀ ਆਏ ਆ, ਬਾਈ ਜੀ ਆਏ ਆ।
ਹਾਂ।
ਮਨਕੀਰਤ ਬਾਈ, ਅੱਖਾਂ ਦੇ ਵਿੱਚ ਹੰਝੂ ਆ, ਤੁਸੀਂ ਮਦਦ ਪਹੁੰਚਾਉਣ ਵਾਸਤੇ ਆਏ ਆ, ਲੋਕ ਬਹੁਤ ਧੰਨਵਾਦ ਵੀ ਕਰ ਰਹੇ ਆ ਤੁਹਾਡਾ,
ਅੱਖਾਂ ਨਾਲ ਮੱਛ ਪੈ ਗਿਆ।
ਹਾਂ
ਕੀ ਕਹਿਣਾ ਚਾਹੁੰਦੇ ਹੋ?
ਮੱਛਰ ਆ ਜਾ।
ਅੱਖਾਂ ਦੇ ਵਿੱਚ ਹੰਝੂ ਆ, ਲੋਕ ਆਸਾਂ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਜਦੋਂ ਕੋਈ ਗੱਡੀ ਆਉਂਦੀ ਹੈ ਤਾਂ।
ਹਾਂ, ਬਾਲੂ ਕਾ
ਵੀਰੇ, ਆਪਾਂ ਸਚਾਈ ਤੋਂ ਤਾਂ ਬੜਾ ਦੂਰ ਆ ਆਪਾਂ ਹੈ।
ਬਲਾ ਬਲਾ ਕੇ ਭੱਜ ਜਾਂਦਾ।
ਉੱਥੇ ਬਹਿ ਕੇ ਆਪਾਂ ਸਚਾਈ ਤੋਂ ਬਹੁਤ ਦੂਰ ਆ ਯਾਰ।
ਜਵਾਨੀ।
ਇਹ ਜਿਹੜਾ ਨਾ ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹਨਾ ਯਾਰ।
ਬਹੁਤ ਉਛਾਲਾ ਹੋ ਗਿਆ।
ਆ ਲੈ ਜਾ, ਮੈਂ ਆ ਲੈ ਜਾ, ਆ ਲੈ ਜਾ, ਦੇ ਲਾ।
ਆ
ਚੱਲਣਾ ਮੇਰੇ ਨਾਲ?
ਚੱਲਾ।
ਚੱਲ ਆ ਚੱਲੀਏ, ਆ ਜਾ, ਆ ਚੱਲੀਏ।
ਮੈਂ ਬੀਬੀ ਛੋੜਾ ਮੈਂ।
ਹੈਂ, ਇਹ ਜੇ ਇਹਨੂੰ ਆਪਾਂ ਕਿਤੇ ਸੈੱਟ ਕਰਾਈਏ, ਕਿਤੇ ਡਾਕਟਰ ਦਾ ਤੁਸੀਂ ਦਵਾਈ ਨਹੀਂ ਲੈਂਦੇ ਹੋਣੇ ਕਿਸੇ,
ਨਹੀਂ ਲੈਨੇ ਆ ਜੀ ਵੀਰ ਜੀ।
ਤੁਸੀਂ ਇਹਨੂੰ ਆਪਦੇ ਤੋਂ ਅੱਡ ਰੱਖ ਸਕਦੇ ਹੋ?
ਹਾਂਜੀ
ਮੋਟੂ ਕੋਲੋਂ।
ਹੈ,
ਮੀਟੂ ਤੋਂ।
ਹਾਂਜੀ, ਰੱਖ ਸਕਦੇ ਆ। ਹੁਣ ਏਦਾਂ ਹੈ ਨਾ ਵੀਰ ਜੀ,
ਆਪਾਂ ਆਹ ਚੀਜ਼ ਦਾ ਹੱਲ ਕੀਤਾ ਜਾਵੇ ਵੀ ਕੋਈ ਥੈਰੇਪੀਆਂ ਨਾਲ ਠੀਕ ਹੋ ਜੇ।
ਆ
ਬਾਈ ਜੀ ਅਸੀਂ ਨਾ ਬਾਈ ਕੋਲੇ ਜਾਂਦੇ ਦਵਾਈ ਲੈਣ ਹਸਨਪੁਰ,
ਪੀਜੀਆਈ ਜਾਂ ਕਿਤੇ।
ਕਿਹੜੇ ਬਾਈ ਕੋਲ?
ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਮਿੰਟੂ।
ਮੈਂ ਭਰਾ ਆ ਸਾਡਾ ਗੁਰਪ੍ਰੀਤ। ਹਾਂ,
ਹਾਂਜੀ, ਤੇ ਉਹ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਵੀ ਜੇ ਅਸੀਂ ਐਡਮਿਟ ਕਰਦੇ ਤੇ ਇੱਕ ਜਣਾ ਨਾਲ ਰਹੋ, ਤੇ ਵੀਰ ਜੀ ਕੋਈ ਨਾਲ ਰਹਿਣ ਵਾਲਾ ਹੈ ਨਹੀਂ।
ਤੇ ਰਹਿ ਲਓ, ਤੁਸੀਂ ਰਹਿ ਲਓ, ਜੇ ਐਡਮਿਟ ਕਰਕੇ ਠੀਕ ਹੁੰਦਾ ਹੈ, ਤੇ ਪੁੱਤ ਤੇ ਕੁਛ ਨਹੀਂ ਯਾਰ ਕੀ ਆ
ਬੇਟੀਆਂ ਆ ਦੋ ਜਵਾਨ ਵੀਰ ਜੀ, ਸਾਰਾ ਘਰ ਹੀ ਮੇਰੇ ਸਿਰ ਤੇ ਆ।
ਦੁਨੀਆ।
ਦੁਨੀਆ, ਆਈ ਦੁਨੀਆ। ਆ ਜਾਓ ਵੀ,
ਚੱਲ ਪਈ ਵੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਚੱਲੇ ਅਸੀਂ। ਜੱਫੀ ਪਾ ਦੇ, ਜੱਫੀ ਪਾ ਦੇ।
ਜੱਫਾ ਪਾ ਹਾਂ ਕਰ ਦੋ।
ਜੱਫਾ ਪਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਪੂ। ਕੀ ਆ ਬਾਪੂ?